ਸੇਵਾਦਾਰ ਵਿੱਚ ਜਿਸ ਚੀਜ਼ ਦੀ ਕਮੀ ਸੀਗੀ ਆ ਜੋ ਕਮੀ ਜਿਹੜੀ ਆ ਉਹ ਪੂਰੀ ਹੋਈ ਆ ਔਰ ਮੈਂ ਸਭ ਤੋਂ ਪਹਿਲਾਂ ਧੰਵਾਦ ਕਰਦਾ ਜਿਹੜੀ ਆ ਸਵਾਦ ਸੇਵੀ ਜਥੇਬੰਦੀਆਂ ਨੇ ਜਿਹਦੇ ਵਿੱਚ ਬਲੱਡ ਡੋਨਰਸ ਸੁਸਾਇਟੀ ਗੁਰਦਾਸਪੁਰ ਔਰ ਕਲਾਂਔਰ ਤੋਂ ਸਵਾਜਿ ਗਤੀਵਿਧੀ ਸੁਸਾਇਟੀ ਜਿਹਨੂੰ ਪੂਰੇ왈 ਜੀ ਹੈਡ ਕਰ ਰਹੇ ਨੇ ਔਰ ਇਹ ਬਹੁਤ ਦੇਰ ਤੋਂ ਪਾਰਕ ਵਿਕਾਸ ਪਰਿਸ਼ਦ ਨਮਾਇंदे ਵੀ ਖੜੇ ਨੇ ਇਹ ਬਹੁਤ ਦੇਰ ਤੋਂ ਮੰਗ ਕਰਦੇ ਸੀ ਇਹ ਕਿ ਗੁਰਦਾਸਪੁਰ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਸੀ ਜਿਸ ਵਕਤ ਪਲੇਟ ਲੈਸ ਦੀ ਲੋੜ ਪੈਂਦੀ ਸੀਗੀ ਔਰ ਇਹ ਮਸ਼ੀਨ ਚੱਲਦੀ ਨਹੀਂ ਸੀਗੀ ਨਤੀਜੇ ਦੇ ਤੌਰ ਤੇ ਲੋਕਾਂ ਨੂੰ ਗੁਰਦਾਸਪੁਰ ਤੋਂ ਬਾਹਰ ਜਲੰਧਰ ਅੰਮ੍ਰਿਤਸਰ ਪਠਾਨਕੋਟ ਜਾਣਾ ਪੈਂਦਾ ਸੀਗਾ ਔਰ ਉੱਥੇ ਬਹੁਤ ਵੱਡੀ ਰਕਮ 13 ਤੋਂ 14000 ਰੁਪਇਆ ਖਰਚ ਕੇ ਉਹ ਪਲੇਟਲੈਟਸ ਲੈ ਕੇ ਆਪਣੇ ਮਰੀਜ਼ ਨੂੰ ਚੜਾਉਂਦੇ ਸੀ ਔਰ ਇੱਕ ਐਸੀ ਚੀਜ਼ ਹੈ ਜਿਹੜੀ ਸਾਡੀ ਜਿਹੜੀਆਂ क्रोनिक ਡਿਜ਼ੀਜ਼ ਨੇ ਉਹਦੇ ਵਿੱਚ ਇਹ ਕੰਮ ਆਉਂਦੀ ਆ ਆਵੇ ਡੇਂਗੂ ਦੀ ਪ੍ਰੋਬਲਮ ਹੋਵੇ ਕੈਂਸਰ ਦੀ ਪ੍ਰੋਬਲਮ ਹੋਵੇ ਜਾਂ ਹੋਰ ਕੋਈ ਸੀਰੀਅਸ ਹੈਲਥ ਸੂਨ ਉਹਦੇ ਵਿੱਚ ਇਨਸਾਨ ਨੂੰ ਲੋੜ ਪੈਂਦੀ ਆ ਇਹ ਪਲੇਟਲੈਟਸ ਨੂੰ ਚੜਾਉਣ ਵਾਸਤੇ ਕਰਕੇ ਇੱਕ ਤਾਂ ਜਿਹੜੇ ਆਰਥਿਕ ਤੌਰ ਤੇ ਲੋਕ ਕਮਜ਼ੋਰ ਸੀਗੇ ਉਹ ਇਨੇ ਪੈਸੇ ਨਹੀਂ ਸੀ ਖਰ ਸਕਦੇ ਔਰ ਕਈ ਵਾਰੀ ਉਹ ਇਸ ਟ੍ਰੀਟਮੈਂਟ ਤੋਂ ਵਾਂਝੇ ਰਹਾ ਜਾਂਦੇ ਸੀਗੇ ਔਰ ਮੈਂ ਜਦੋਂ ਵੀ ਆਉਂਦਾ ਸੀਗਾ ਤੇ ਉਸ ਵਕਤ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ ਇਹ ਹਮੇਸ਼ਾ ਮੰਗ ਕਰਦੀਆਂ ਸੀਗੀਆਂ ਇਹ ਮਸ਼ੀਨ ਜਿਹੜੀ ਆ ਚਾਲੂ ਹੋਣੀ ਚਾਹੀਦੀ ਆ ਸੋ ਮੈਂ ਧੰਨਵਾਦੀ ਆ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਔਰ ਹੈਲਥ ਮਿਨਿਸਟਰ ਡਾਕਟਰ ਬੀਬੀ ਜੀ ਦਾ ਜਿਨ੍ਹਾਂ ਨੇ ਇਹਨਾਂ પ્રયાસ ਕਰਕੇ ਇਹਨੂੰ ਚਾਲੂ ਕੀਤਾ ਔਰ ਜਿਹੜਾ ਸਾਡੇ ਇਹਨਾਂ এমਪਲੋਇਜ਼ ਨੇ ਉਹ ਜਿਹੜੇ ਸਾਹਮਣੇ ਆ ਜਾਣ ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ ਇਹਦੀ ਬਕਾਇਦਾ ਮੁਕੰਮਲ ਤੌਰ ਤੇ ਦੇਤੀ ਆ ਔਰ ਔਰ ਉਹਦੇ ਨਾਲ ਇਹੋ ਜਿਹੜੀ ਮਸ਼ੀਨ ਆ ਔਰ ਰੈਗੂਲਰਲੀ ਚੱਲੂਗੀ ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕ ਦੇਣਾ ਐ ਐਨਜੀਓ ਨੂੰ ਪੂਰੇਵਾਲ ਜੀ ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਬੱਬੀ ਜੀ ਕਿਉਂਕਿ ਅੱਜ ਇਹਦੇ ਵਿੱਚ ਡੋਨਰ ਦੀ ਲੋੜ ਹੁੰਦੀ ਆ ਔਰ ਜਦੋਂ ਵੀ ਬਲੇਟਸ ਲੈਣੇ ਨੇ ਸਾਨੂੰ ਡੋਨਰ ਜਿਹੜਾ ਉਹ ਦੇਣਾ ਪੈਂਦਾ ਸੋ ਉਹਦੀ ਸ਼ੁਰੂਆਤ ਵੀ ਜਿਹੜੀ ਆ ਉਹ ਮੈਂ ਸਮਝਦਾ ਪੂਰੇਵਾਲ ਸਾਹਿਬ ਨੇ ਆਪਣੇ ਆਪ ਬਲੱਡ ਦੇ ਕੇ ਕੀਤੀ ਆ ਸੋ ਇਥੋਂ ਮੈਂ ਸਮਝਦਾ ਵੀ ਸਮਾਜ ਨੂੰ ਇੱਕ ਲੀਵ ਵੀ ਲੈਣੀ ਚਾਹੀਦੀ idea ਅਸੀਂ ਗੱਲ ਤੇ ਕਰ ਲਏ ਆ ਗੱਲ ਕਿ ਰਸੂਲਾਂ ਦੀ ਵੀ ਕਰ ਲੈਨੇ ਆ ਪਰ ਜਦੋਂ ਆਪਣੇ ਤੇ ਗੱਲ ਹੁੰਦੀ ਆ ਸਰ ਆਪਾਂ ਪਰੇ ਹੋ ਜਾਂਦੇ ਆ ਔਰ ਕਈ ਵਾਰੀ ਉਹ ਕਹਿੰਦੀਆਂ ਨਾ ਵੀ ਜੇ ਹਮੇਸ਼ਾ ਹੀ ਇਹ ਮਹਿਸੂਸ ਕਰਦੇ ਆ ਵੀ ਜੇ ਕੋਈ ਸ਼ਹੀਦ ਪੈਦਾ ਹੋਵੇ ਤੇ ਗਵਾਂਢੀ ਦੇ ਘਰ ਹੋਵੇ ਆਪਣੇ ਤੋਂ ਨਹੀਂ ਸ਼ੁਰੂ ਕਰਦੇ ਸੋ ਪੂਰੇਵਾਲ ਸਾਹਿਬ ਤੁਹਾਡਾ ਧੰਨਵਾਦ ਸਾਰੀ ਜਥੇਬੰਦੀਆਂ ਦਾ ਧੰਨਵਾਦ ਔਰ ਬਲੱਡ ਡੋਨਰ ਸੁਸਾਇਟੀ ਦਾ ਤੁਹਾਡਾ ਵੀ ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰਕੇ ਅੱਜ ਇਹ ਜਿਹੜੇ ਪਲੇਟਲਟਸ ਤਿਆਰ ਕੀਤੇ ਨੇ ਮੈਂ ਦੱਸ ਦਵਾ ਕਿ ਜਿਹੜੀ ਇਹਦੀ ਸਰਕਾਰੀ ਕੀਮਤ ਆ ਉਹ ਸਿਰਫ 2000 ਰੁਪਇਆ ਹੋਊਗੀ ਹੁਣ ਬਰਦਾਸਪੁਰ ਦੇ ਲੋਕਾਂ ਨੂੰ ਪਟਾਣਕੋਟ ਜਲੰਧਰ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ ਹੋਣੀਗੀ ਉਹ ਸਿਵਲ ਹਸਪੀਟਲ ਬਰਦਾਸਪੁਰ ਰੋਡ ਆ ਕੇ ਜਿਹੜੇ ਪਲੇਟਲੈਟਸ ਨੇ ਉਹ ਇੱਥੋਂ ਲੈਣ ਲੈ ਕੇ ਆਪਣੇ ਮਰੀਜ਼ ਨੂੰ ਤਾਰਨ ਸਿਰਫ ਡੋਨਰ ਲੈਣਾ ਪਊਗਾ ਔਰ ਉਸ ਡੋਨਰ ਤੋਂ ਹੀ ਫਿਰ ਜਿਹੜੇ ਪਲੇਟਲੈਟਸ ਨੇ ਉਹ ਤਿਆਰ ਹੁੰਦਾ ਮੈਨੂੰ ਫਕਰ ਕਿ ਜਿਹੜੀਆਂ ਸਾਡੀ ਐਨ ਜੀਓ ਦੇ ਇੱਥੇ ਕੰਮ ਕਰ ਰਹੀਆਂ ਨੇ ਮੈਂ ਜਿਹਨਾਂ ਦਾ ਨਾਮ ਲਿਆ ਭਾਵੇਂ ਉਹ ਬਲੱਡ ਡੋਨਰ ਸੁਸਾਇਟੀ ਆ ਜਾਂ ਸਾਡੀਆਂ ਸਮਾਜਿਕ ਜਥੇਬੰਦੀ ਸੇਵਾ ਸੁਸਾਇਟੀ ਆ ਐਨ ਫਾਰਦ ਗੁਰਦਾਸ ਪਰਿਸ਼ਦ ਆ ਇਹ ਸਾਰੇ ਲੋਕ ਸਵਾਜ ਦੀ ਸੇਵਾ ਲਈ ਜੁੜੇ ਪਏ ਨੇ ਔਰ ਡੋਨਰਸ ਵੀ ਹਮੇਸ਼ਾ ਇਹ ਤਿਆਰ ਰੱਖਦੇ ਨੇ ਸੋ ਇਹ ਜਿਹੜੀ ਇੱਕ ਬਹੁਤ ਵੱਡੀ ਮੁਸ਼ਕਲ ਸੀ ਇਸ ਇਲਾਕੇ ਦੀ ਅੱਜ ਪੂਰੀ ਹੋਈ ਹੈ ਗੁਰਦਾਸਪੁਰ ਦੇ ਵਿੱਚ ਸਿਰਫ ਮੇਰਾ ਖਿਆਲ ਇੱਕ ਹੋਰ ਪ੍ਰਾਈਵੇਟ ਹਸਪੀਟਲ ਕੋਲ ਇਹ ਮਸ਼ੀਨ ਆ ਅਦਰਵਾਈਜ਼ ਤਾਂ ਗੁਰਦਾਸਪੁਰ ਚ ਪ੍ਰਾਈਵੇਟ ਹਸਪੀਟਲ ਕੋਲ ਵੀ ਮਸ਼ੀਨ ਨਹੀਂ ਹੈਗੀ ਸੋ ਇਹ ਜਿਹੜੀ ਹੁਣ ਕਿੱਥਾ ਨੇ ਉਹ ਵੀ ਤੁਹਾੜ ਕੋ ਮਾਇਆ ਹੋ ਗਈਆਂ ਨੇ ਔਰ ਇਹ ਜਿਹੜੀ ਕਿੱਟ ਦੀ ਕੀਮਤ ਆ ਉਹ ਮੇਰਾ ਗੱਲ ਕੱਲੀ 9000 ਦੇ ਕਰੀਬ ਆ ਜੇ ਲੈ ਪਰ ਸਰਕਾਰ ਜਿਹੜੀ ਆ ਜਿਵੇਂ ਪਹਿਲਾਂ ਕਿਹਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਲਈ ਔਰ ਫ੍ਰੀ ਸੇਵਾ ਦੇਣ ਵਾਸਤੇ ਸਸਤੀਆਂ ਸੇਵਾ ਦੇਣ ਵਾਸਤੇ ਵਚਨ ਬਾਧਾ ਔਰ ਉਸ ਲੜੀ ਦੇ ਵਿੱਚ ਜਿਹੜੀ ਗੁਰਦਾਸਪੁਰ ਦੀ ਇੱਕ ਬਹੁਤ ਪੁਰਾਣੀ ਮੈਸਮਰਾ ਮੰਗ ਨਹੀਂ ਉਹ ਲੋੜ ਸੀ ਅੱਜ ਉਹ ਲੋੜ ਜਿਹੜੀ ਆ ਪੂਰੀ ਹੋ ਰਹੀ ਆ ਮੈਂ ਅੱਜ ਸਾਰੇ ਅਜਾ ਸਾਡੇ ਡਾਕਟਰ ਸਾਹਿਬਾਨ ਨੇ ਮੇਰੇ ਨਾਲ ਜਿਹਨੇ ਬਲੱਡ ਬੈਂਕ ਨੂੰ ਦੇਰਦੇ ਨੇ ਡਾਕਟਰ ਪੂਜਾ ਇਹ ਆ ਬਹੁਤ ਹਿੰਤੀ ਆ ਅੱਛੀ ਡਾਕਟਰ ਆ ਸਾਡੇ ਐਸ ਐਮਓ ਡਾਕਟਰ ਰਵਿੰਦਰ ਮਹਾਜਨ ਜੀ ਨੇ ਸਾਡੇ ਸਿਵਲ ਸਰਜਨ ਲਟਾਇਆ ਡਾਕਟਰ ਭਾਰਤ ਕੁਸ਼ਨ ਜੀ ਉਹ ਵੀ ਅੱਜ ਉੱਚੇ ਚੇਤਤੌਰ ਤੇ ਆਏ ਨੇ ਔਰ ਮੈਂ ਇਹ ਵੀ ਦੱਸ ਦਵਾ ਬਰਦਾਸਖੋਰ ਦੇ ਲੋਕਾਂ ਨੂੰ ਕਿ ਸਿਵਲ ਹਸਪੀਟਲ ਦੇ 10 ਇਮਪਲਾਈਸ ਇੱਕ प्रदीप ਇਕਬਾਲ ਹੋਣੀ ਔਰ ਤੀਸਰਾ ਤਿੰਨੋਂ ਜਿਹੜੇ EMPLOYEES ਨੇ ਇਹਨਾਂ ਨੂੰ ਬਕਾਇਦਾ ਕੰਪਨੀ ਤੋਂ ਟ੍ਰੇਨਿੰਗ ਦਿੱਤੀ ਗਈ ਆ ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਇਸ ਲੇਟੈਸਟ ਮਸ਼ੀਨ ਦੀ ਵਰਕਿੰਗ ਦੇ ਨਾਲ ਆਪਣੇ ਆਪ ਨੂੰ ਵੀ ਅਪਡੇਟ ਰੱਖਿਓ ਜੇ ਕੋਈ ਨਵੀਂ ਟੈਕਨੋਲੋਜੀ ਹੋਰ ਆਵੇ ਉਹਨੂੰ ਵੀ ਤੁਸੀਂ ਸਟੱਡੀ ਕਰੋ ਕਿ ਕਿ ਮੇਰੀ ਲੋੜ ਭਵੇ ਮੈਨੂੰ ਦੱਸੋ ਸਰਕਾਰ ਵੱਲੋਂ ਕੋਈ ਡਿਊਟੀ ਲਾਉਣੀ ਹੋਏਗੀ ਜ਼ਰੂਰ ਲਾਵਾ ਦੇ